ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਖੇੜੀ ਵਾਲੇ ਬਾਬੇ ਦੇ ਉੱਤੇ ਪਰਚਾ ਦਰਜ ਕਰ ਲਿਆ ਤੇ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਸਹੁਰਾ ਪਰਿਵਾਰ ਦੇ ਨਾਲ ਜਿਹੜਾ ਕਿ ਝਗੜਾ ਹੋਇਆ ਤੇ ਜਿਸ ਤੋਂ ਬਾਅਦ ਸ਼ਰੇਆਮ ਫਾਇਰਿੰਗ ਵੀ ਕੀਤੀ ਗਈ। ਤੇ ਉੱਥੇ ਹੀ ਦੱਸ ਦਈਏ ਕਿ ਡੀਐਸਪੀ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਹੁਣ ਪਰਚਾ ਦਰਜ ਹੋਇਆ ਉਹ ਖੇੜੀ ਵਾਲੇ ਬਾਬੇ ਤੇ ਉਹਨਾਂ ਦੇ ਸਾਥੀ ਦੇ ਉੱਤੇ ਹੈ। ਤੇ ਜਿਸ ਦੇ ਦੌਰਾਨ ਉੱਥੇ ਹੀ ਬੀਬੀ ਗੁਰਜੀਤ ਕੌਰ ਦੇ ਨਾਲ ਜਿਹੜੀ ਕਿ ਸ਼ਰੇਆਮ ਜਿਹੜੀ ਕਿ ਲੜਾਈ ਝਗੜਾ ਹੋਇਆ ਤੇ ਫਾਇਰਿੰਗ ਕੀਤੀ ਗਈ ਤੇ ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ। ਤੇ ਹੋਰ ਤੁਹਾਨੂੰ ਦਿਖਾਉਂਦੇ ਆ ਪੂਰਾ ਮਾਮਲਾ ਕੀ ਹੈ।
ਕੱਲ੍ਹ ਜੀ ਸਾਡੇ ਤਕਰੀਬਨ ਇੱਥੇ ਸਾਢੇ ਤਿੰਨ ਚਾਰ ਵਜੇ ਮਾਤਾ ਗੁਜਰੀ ਕਾਲੋਨੀ ਹੈ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ 'ਚ, ਉੱਥੇ ਇੱਕ ਗੁਰਜੀਤ ਕੌਰ ਉਹਨਾਂ ਦਾ ਘਰ ਹੈਗਾ। ਉਹਨਾਂ ਦੀ ਬੇਟੀ ਦਾ ਹਸਬੈਂਡ, ਉਹਨਾਂ ਦੇ ਹਸਬੈਂਡ ਨਾਲ ਜਿਵੇਂ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਦੇ ਸੰਗਰੂਰ ਤੋਂ, ਉਹਨਾਂ ਨਾਲ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ। ਤੇ ਕੱਲ੍ਹ ਪੂਰੀ ਗੱਲ ਤਾਂ ਸਾਨੂੰ ਹਲੇ ਕਲੀਅਰ ਨਹੀਂ ਹੈ। ਕੱਲ੍ਹ ਉਹ ਕੁਛ ਉਹਨਾਂ ਦੀਆਂ ਆਪਸ 'ਚ ਗੱਲਾਂ ਬਾਤਾਂ, ਕੋਈ ਟਾਕਸ ਕਰਨ ਲਈ, ਬੇਟੀ ਨੂੰ ਵਾਪਸ ਲੈਣ ਲਈ ਉਹ ਆਏ ਸੀਗੇ। ਇਨ ਦਾ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਆਪਸ 'ਚ, ਕੋਈ ਕਹਾ ਸੁਣੀ ਹੋ ਗਈ, ਲੜਾਈ ਹੋ ਗਈ ਤੇ ਉੱਥੇ ਇੱਕ ਫਾਇਰ ਵੀ ਹੋਇਆ। ਜਿਵੇਂ ਜੋ ਕਿਹਾ ਜਾ ਰਿਹਾ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਗੁਰਜੀਤ ਕੌਰ ਨੇ, ਉਹਨਾਂ ਦੇ ਉਹਨਾਂ ਨੇ ਗੋਲੀ ਮਾਰੀ ਜਿਹੜੀ ਉਹਨਾਂ ਦੇ ਪੱਟ 'ਚ ਵੱਜੀ ਹੈ। ਵੈਸੇ she is out of danger. ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉੱਥੋਂ ਸਿਵਲ ਹਸਪੀਟਲ ਗਈਆਂ ਦਾਖਲ ਹੋਣ ਲਈ। ਸਿਵਲ ਹਸਪੀਟਲ ਫੇਰ ਇਹਨਾਂ ਦੀ ਲੜਾਈ ਹੋਈ। ਜਦੋਂ ਇੱਥੇ ਪਹੁੰਚੀਆਂ, ਦੋ ਦੋਨੇ ਪਾਰਟੀਆਂ ਇਕੱਠੀਆਂ ਪਹੁੰਚੀਆਂ, ਬਾਹਰ ਇਹਨਾਂ ਦੀ ਆਪਸ 'ਚ ਫੇਰ ਲੜਾਈ ਹੋਈ। ਤੇ ਸਾਡੇ ਕੋਲ ਕੱਲ੍ਹ ਸ਼ਾਮ ਨੂੰ ਪੰਜ ਕੁ ਵਜੇ ਇਨਫੋਰਮੇਸ਼ਨ ਆਈ ਸੀ, ਸਾਨੂੰ ਐਮ ਐਲ ਆਰਸ ਮਿਲ ਗਈਆਂ ਸੀਗੀਆਂ। But in the mean time ਦੋਨੇ ਪਾਰਟੀਆਂ ਚੰਡੀਗੜ੍ਹ ਰੈਫਰ ਹੋ ਗਈਆਂ ਸੀ ਸੈਕਟਰ ਬੱਤੀ ਹਸਪੀਟਲ 'ਚ, ਉੱਥੇ ਐਡਮਿਟ ਸੀਗੀਆਂ। ਤੇ ਕੱਲ੍ਹ ਰਾਤ ਨੂੰ ਅਸੀਂ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਲਈ ਸੀ। ਸਟੇਟਮੈਂਟ ਲੈਣ ਤੋਂ ਬਾਅਦ ਪਚਾਨਵੇਂ ਨੰਬਰ ਐਫ ਆਈ ਆਰ ਦਿੱਤੀ ਹੈ ਅਸੀਂ ਤੇਰਾਂ ਅੱਠ ਚੌਵੀ ਦੀ, ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਐਸ ਅਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਗੁਰਵਿੰਦਰ ਸਿੰਘ ਉਹਨਾਂ ਤੇ ਤੇ ਇੱਕ ਇਹਨਾਂ ਦੇ ਕਜ਼ਨ ਸੀਗੇ ਇਹਨਾਂ ਦੇ ਨਾਲ ਪ੍ਰਭਦੀਪ ਸਿੰਘ, ਉਹਨਾਂ ਤੇ ਕੱਲ੍ਹ ਅਸੀਂ ਐਫ ਆਈ ਆਰ ਦਿੱਤੀ ਹੈ।
ਮਾਮਲਾ ਧਿਆਨ 'ਚ ਹੈ ਕਿ ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਕੁਛ?
ਦੇਖੋ ਜੀ, ਗੋਲੀ ਚੱਲੀ ਹੈ ਇਹ ਤਾਂ ਗੱਲ ਬਿਯੋਂਡ ਡਾਊਟ ਹੈ, ਕਿਉਂਕਿ ਗੁਰਜੀਤ ਕੌਰ ਉਹਨਾਂ ਦੇ ਲੱਗੀ ਹੈ ਗੋਲੀ, ਬਟ ਕਿੰਨੀਆਂ ਚੱਲੀਆਂ ਇਹ ਹਾਲੇ ਤੱਕ ਹਾਲੇ ਅਸੀਂ ਤਫਤੀਸ਼ ਕਰ ਰਹੇ ਹਾਂ, ਸਾਨੂੰ ਕੁਛ ਕਲੀਅਰ ਨਹੀਂ।
ਜਿਹੜੀ ਗੋਲੀ ਚਲਾਈ ਸੀਗੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ?
ਹਾਲੇ ਜੀ ਇਸ ਬਾਰੇ ਕੁਛ ਕਲੀਅਰ ਨਹੀਂ ਹੈ। ਐਕਚੁਅਲੀ ਜਿਹੜੇ ਦੋਨੇ ਮੇਨ ਅਕਿਊਜ਼ਡ ਨੇ ਉਹ ਉੱਥੇ ਐਡਮਿਟ ਨੇ। ਅਸੀਂ ਇੱਕ ਵਾਰ ਜਦੋਂ ਉਹਨਾਂ ਨੂੰ ਕਸਟਡੀ 'ਚ ਲੈ ਕੇ ਪੁੱਛ ਕੇ ਤਫਤੀਸ਼ 'ਚ ਗੱਲ ਸਾਹਮਣੇ ਲੈ ਕੇ ਆਵਾਂਗੇ।
ਉਹਨਾਂ ਦੇ ਵੀ ਬਿਆਨ ਲਿੱਤੇ ਗਏ ਕਿ ਕੋਈ ਗੁਰਜੀਤ ਕੌਰ ਦੇ ਉੱਪਰ
ਉਹਨਾਂ ਦੇ ਜੀ ਕੱਲ੍ਹ ਅਸੀਂ ਬਿਆਨ ਲੈਣੇ ਸੀਗੇ, ਉਹਨਾਂ ਨੂੰ ਡਾਕਟਰ ਨੇ ਅਨਫਿਟ ਡਿਕਲੇਅਰ ਕਰਤਾ ਸੀ ਰਾਤ ਨੂੰ, ਤੇ ਉਹਨਾਂ ਦਾ ਵੀ ਕੋਈ ਵਰਜਨ ਹੈ, ਉਹ ਅੱਜ ਅਸੀਂ ਟੀਮ ਭੇਜਾਂਗੇ ਉਹਨਾਂ ਦੀ ਸਟੇਟਮੈਂਟ।
ਤੇ ਗ੍ਰਿਫਤਾਰੀ ਕਿਸੇ ਦੇ ਵਿੱਚ ਇਹਦੇ ਵਿੱਚ?
ਗ੍ਰਿਫਤਾਰੀ ਹਾਲੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਹਾਲੇ ਇੱਕ ਵਾਰ ਕਰਦੇ ਹਾਂ।
ਤੇ ਗਾਰਡ ਵਗੈਰਾ ਲਗਾਈ ਹੈ ਬਾਬੇ ਦੇ ਨਾਲ ਕੋਈ?
ਹਾਲੇ ਜੀ ਉੱਥੇ ਅਸੀਂ ਇੱਕ ਬੰਦਾ ਭੇਜਿਆ ਹੋਇਆ ਨਾ, ਜਦੋਂ ਭੇਜਦੇ ਹਾਂ ਸਟੇਟਮੈਂਟ ਉਸੇ ਡਾਕਟਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਦੋਂ ਛੁੱਟੀ ਹੋਊਗੀ, ਉਹਦੇ ਮੁਤਾਬਿਕ ਅਸੀਂ ਅਗਲੀ ਕਾਰਵਾਈ ਕਰਾਂਗੇ।